ਆਪਾਂ ਸਿਵਲ ਹਸਪੀਟਲ ਖੜ੍ਹੇ ਹਾਂ ਜੀ। ਇਹ ਸਾਰਾ ਚੋ ਰਿਹਾ, ਬੁਰਾ ਹਾਲ ਆ ਨਾਭੇ ਦਾ ਸਿਵਲ ਹਸਪੀਟਲ ਦਾ। ਮਰੀਜ਼ ਦੇਖ ਲਓ ਤੁਸੀਂ, ਸਾਰੇ ਬਾਹਰੇ ਖੜ੍ਹੇ ਨੇ। ਦੇਖੋ ਤੁਹਾਡੇ ਸਾਹਮਣੇ ਹਾਲਾਤ ਕੈਸੇ ਨੇ, ਸਾਰੇ ਸੱਤਾਂ ਚੋ ਰਹੇ।
ਪੇਸ਼ੈਂਟ ਨੂੰ ਕੀ ਅ, ਅ, ਸਮੱਸਿਆ ਆ ਰਹੀ ਹੈ ਇੱਥੇ?
ਪੇਸ਼ੈਂਟ ਨੂੰ ਸਮੱਸਿਆ ਇਹ ਤਾਂ ਉੱਤੇ ਚੋਂਦਾ ਹੈ ਉਹਨਾਂ ਦੇ, ਕਦੇ ਬੈੱਡ ਉੱਧਰ ਖਿੱਚੋ, ਕਦੇ ਇੱਧਰ ਖਿੱਚੋ, ਹੈ ਨਾ ਜੀ।
ਹੂੰ ਹੂੰ
ਇਹ ਸਾਰਾ ਕੁਛ ਇੱਕਣ ਹਾਲਾਤ ਦੇਖੋ ਤੁਸੀਂ ਆਪ ਵੀ ਕੈਸੇ ਨੇ।
ਤੁਸੀਂ ਕਿਹਨੂੰ ਲੈ ਕੇ ਆਏ ਸੀ?
ਮੈਂ ਮੇਰੀ ਸਾਲੀ ਨੂੰ ਲੈ ਕੇ ਆਇਆ ਸੀਗਾ ਜੀ, ਉਹਨਾਂ ਦਾ ਲੱਤ ਦਾ ਆਪਰੇਸ਼ਨ ਹੋਣਾ, ਉਹਦੇ ਕਰਕੇ ਹੁਣ ਆਪਰੇਸ਼ਨ ਥੀਏਟਰ 'ਚ ਨੇ ਉਹ।
ਹੂੰ ਸਾਰੀ ਹਸਪਤਾਲ ਦਾ ਚੋਅ ਰਿਹਾ, ਫਿਰ ਤੁਹਾਨੂੰ ਕਿੱਥੇ ਪਾਉਂਗੇ ਬੈੱਡ, ਕਿੱਥੇ ਲਓਗੇ ਤੁਸੀਂ?
ਇਹ ਹੁਣ ਦੇਖਾਂਗੇ ਜੀ, ਹੁਣ ਇਹ ਆਪੇ ਕਰਨਗੇ। ਆਹ ਪਿਆ ਸਾਡਾ ਸਮਾਨ ਦੇਖੋ, ਹੁਣ ਦੇਖਦੇ ਹਾਂ ਵੀ ਕਿਵੇਂ ਕਰਦੇ ਨੇ ਡਾਕਟਰ ਸਾਹਿਬ, ਕਿਵੇਂ ਕਿੱਥੇ ਪਾਉਂਦੇ ਨੇ, ਕੀ ਕਰਦੇ ਨੇ।
ਹੂੰ ਕੀ ਲੱਗਦਾ ਹਾਲਾਤ ਤਾਂ ਸੁਧਰਨੇ ਚਾਹੀਦੇ ਨੇ ਹਸਪਤਾਲ ਦੇ?
ਬਿਲਕੁਲ ਸੁਧਰਨੇ ਚਾਹੀਦੇ ਨੇ, ਜਿਸ ਹਿਸਾਬ ਨਾਲ ਹਾਲਾਤ ਨੇ ਦੇਖੋ ਤੁਹਾਡੇ ਸਾਹਮਣੇ, ਅਗਲਾ ਕੀ ਕਰ ਸਕਦਾ ਕੀ ਨਹੀਂ, ਹੈ ਨਾ। ਅਗਲਾ ਐਡੀ ਦੂਰੋਂ ਆਉਂਦਾ, ਪੇਸ਼ੈਂਟ ਆਉਂਦਾ ਜਾਂ ਜਾਂ ਹਾਲਾਤ ਦੇਖੋ ਤੁਸੀਂ ਕਿਵੇਂ ਬਣੇ ਹੋਏ ਨੇ, ਸਾਰੇ ਪਾਣੀ ਓ ਪਾਣੀ, ਸੱਤਾਂ ਚੋ ਰਹੀਆਂ ਨੇ ਆਪਣਾ।
ਮੇਰੇ ਡੈਡੀ ਦਾਖਲ ਨੇ ਜੀ।
ਜਿਹੜੇ ਹਾਲਾਤ ਨੇ ਕਿਸ ਤਰ੍ਹਾਂ ਦੇ ਨੇ ਇੱਥੇ ਸਰਕਾਰੀ ਹਸਪਤਾਲ?
ਬਹੁਤ ਬੁਰੀ ਹਾਲਤ ਆ ਜੀ, ਬਹੁਤ ਜ਼ਿਆਦਾ ਬੁਰੀ ਹਾਲਤ ਆ। ਪਹਿਲਾਂ ਡੈਡੀ ਉੱਥੇ ਦਾਖਲ ਸੀਗਾ ਜੀ, ਉੱਥੋਂ ਚੋਣ ਦੇ ਕਾਰਨ ਬਹੁਤ ਦਿੱਕਤ ਆਈ ਸਾਨੂੰ, ਬਹੁਤ ਮਰੀਜ਼ ਤੰਗ ਨੇ ਜੀ ਉਰੇ। ਜਦੋਂ ਦੇਖੋ ਜੀ ਇਹ ਹਸਪਤਾਲ ਦੀ ਇਹ ਹਾਲਤ ਨੇ, ਆਮ ਜਨਤਾ ਕੀ ਕਰੂਗੀ ਫਿਰ? ਆਮ ਜਨਤਾ ਦੇ ਹਾਲਾਤ ਕਿੱਦਾਂ ਸੁਧਰਨਗੇ ਜਦੋਂ ਹਸਪਤਾਲਾਂ ਦੀ ਆਪਣੇ ਹਾਲਾਤ ਮਾੜੇ ਨੇ ਜਿੱਥੇ।
ਜਿਹੜੇ ਇੱਥੇ ਮਰੀਜ਼ ਸੀ ਉਹ ਕਿੱਥੇ ਗਏ ਫਿਰ?
ਉਹ ਮਰੀਜ਼ ਸਾਰੇ ਇੱਧਰ ਉੱਧਰ ਹੋ ਗਏ, ਕੋਈ ਪ- ਕੁਝ ਥੱਲੇ ਪਏ, ਕੁਛ ਪਟਿਆਲੇ ਰੈਫਰ ਕਰਤੇ, ਉਹਦੇ ਕਰਕੇ ਫਿਰ ਚੂਨ ਕਰਕੇ ਗੱਲ ਆ ਜੀ। ਇੱਥੇ ਤਾਂ ਜ਼ਿਆਦਾ ਬਿਮਾਰ ਹੋ ਰਹੇ ਨੇ ਇਸ ਇਹ ਹਾਲਤ ਦੇਖ ਕੇ ਤਾਂ ਇਹਨਾਂ ਦਾ ਜ਼ਿਆਦਾ ਹੁਣ ਪੋਚਾ ਵੀ ਲੱਗਦਾ ਹੈਗਾ, ਨਾਲ ਦੀ ਨਾਲ ਗੰਦਗੀ ਪੈ ਜਾਂਦੀ, ਉਹਦੇ ਕਰਕੇ ਜ਼ਿਆਦਾ ਮਰੀਜ਼ ਤਾਂ ਇੱਥੇ ਠੀਕ ਥੋੜ੍ਹੀ ਹੋਊਗਾ, ਉਹਦਾ ਜ਼ਿਆਦਾ ਬਿਮਾਰ ਹੋ ਰਿਹਾ ਜੀ। ਸਰਕਾਰ ਹੈ ਇਹ ਜਿੱਦਣ ਦਾ ਮੀਂਹ ਪੈ ਰਿਹਾ ਜੀ ਹਾਂ, ਉਸ ਟਾਈਮ ਤੋਂ ਉੱਧਰ ਦੀ ਚੂਰਿਆ ਜੀ।
ਕਦੋਂ ਤੋਂ ਕਦੋਂ ਤੋਂ ਇਹ ਹਾਲਾਤ ਨੇ? ਉਸ ਦਿਨ ਤੋਂ ਪਿਆ ਜੀ।
ਸਰ, ਜਿਹੜੇ ਜਿੱਥੇ ਹ- ਜਿਹੜੇ ਹਸਪੀਟਲ ਦੇ ਵਿੱਚ ਡਾਕਟਰ ਹੀ ਸੇਫ ਨਹੀਂ, ਉੱਥੇ ਮਰੀਜ਼ ਕਿੱਥੋਂ ਸੇਫ ਰਹਿਣਗੇ?
ਹੂੰ
ਠੀਕ ਹੈ ਨਾ? ਇੱਥੇ ਬੂੰਦਾਬਾਂਦੀ ਹੋ ਰਹੀ ਹੈ, ਮੇਰੇ ਹਿਸਾਬ ਨਾਲ ਤਾਂ ਵੀ ਇਹਦਾ ਬੁਰਾ ਹਾਲ ਹੀ ਹੈ ਜੀ। ਠੀਕ ਹੈ ਜੀ। ਉੱਧਰ ਐਮਰਜੈਂਸੀ ਦੇ ਵਿੱਚ ਬੜਾ ਬੁਰਾ ਹਾਲ ਹੈ ਜੀ। ਠੀਕ ਹੈ ਜੀ। ਤੇ ਹੱਦੋਂ ਵੱਧ, ਯਾਨੀ ਕਿ ਕਹਿਣ ਦਾ ਮਤਲਬ ਕੀ ਹੈ ਵੀ ਬੇ ਬਾਹਲਾ ਹੀ ਜ਼ਿਆਦਾ ਬੇਤੁਕਾ ਕਹਿ ਨਹੀਂ ਸਕਦੇ।
ਇਹ ਸਾਰੀ ਹਸਪਤਾਲ ਇਹ ਚੋਅ ਰਿਹਾ, ਕੀ ਲੱਗਦਾ?
ਨਹੀਂ, ਸਾਰੇ ਜਿੱਧਰ ਨੂੰ ਜਾਂਦੇ ਆ ਜੀ, ਸਾਰੇ ਪਾਸੇ ਤਿਪਕ ਦੇ ਪਕੌੜੇ ਸਾਰੇ ਪਾਸੇ ਜੀ।
ਹੂੰ
ਜ਼ਿਆਦਾ ਬੁਰਾ ਹਾਲ ਹੋਇਆ ਹੈ ਜੀ। ਇਹਨਾਂ ਮੁਸ਼ਕਲ ਤਾਂ ਐ ਜੀ, ਉਰੇ ਐ ਨਹੀਂ ਪਤਾ ਜਿਹੜਾ ਪੇਸ਼ੈਂਟ ਆ ਰਿਹਾ ਉਹਨੂੰ ਲੈ ਕੇ ਜਾਈਦਾ, ਐ ਨਹੀਂ ਪਤਾ ਸਲਿੱਪ ਕਰ ਜੇ ਪੈਰ।
ਕੀ ਮੁਸ਼ਕਿਲ ਕੀ ਆ ਰਹੀ ਤੁਹਾਨੂੰ?
ਪਹਿਲੀ ਪੇਸ਼ੈਂਟ ਮਰੀਜ਼ ਆ ਤੇ ਉਸ ਤੋਂ ਬਾਅਦ ਚ ਉਹ ਜੇ ਪੈਰ ਸਲਿੱਪ ਕਰਕੇ ਤੇ ਨਾਲ ਵਾਲਾ ਵੀ ਨਾਲ ਡਿੱਗ ਸਕਦਾ। ਠੀਕ ਹੈ ਜੀ, ਇਹਦਾ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ ਜੀ।
ਬਿਸਤਰੇ ਵੀ ਚੇਂਜ ਕਰੇ, ਜਿਵੇਂ ਮ- ਮਰੀਜ਼ਾਂ ਨੇ ਬੈੱਡ ਵਗੈਰਾ ਇੱਧਰ ਉੱਧਰ ਕਰੇ ਆ ਜਿਵੇਂ?
ਹਾਂ ਹਾਂ ਜਿਵੇਂ ਮੰਨ ਕੇ ਚੱਲੋ ਇੱਥੇ ਹੁਣ ਇਹ ਪੇਸ਼ੈਂਟ ਪਏ ਨੇ, ਸਾਨੇ ਪਹਿਲਾਂ ਦੋ ਬੈੱਡ ਚੇਂਜ ਕਰੇ ਨੇ, ਇਹਨੂੰ ਚੱਕ ਕੇ ਲਿਜਾਣ ਚ ਇੱਧਰੋਂ ਉੱਧਰ ਮੁਸ਼ਕਲ ਆਉਂਦੀ ਹੈ ਜੀ। ਠੀਕ ਹੈ ਜੀ।
ਠੀਕ।
ਬਾਕੀ ਜਿੱਥੇ ਇਹਨਾਂ ਦੀ ਸਟਿਚਿੰਗ ਵਗੈਰਾ ਹੋ ਰਹੀ ਆ, ਉੱਥੇ ਉੱਥੇ ਪਾਣੀ ਪਾਣੀ ਹੋਇਆ ਪਿਆ ਜੀ। ਠੀਕ ਹੈ ਜੀ, ਉਹਨੂੰ ਵਿਚਾਰੇ ਨੂੰ ਕਦੇ ਬੈੱਡ ਨੂੰ ਇੱਧਰ ਨੂੰ ਕਰਦੇ ਨੇ ਵਿਚਾਰੇ ਉਹ ਕਦੇ।
बारिश आ रही है, कितनी मुश्किल आ रही है?
मुश्किल तो बहुत है सर, बैठने की भी जगह नहीं है यहाँ पे।
हम्म
हाँ जी।
क्या हो रहा है ऊपर से?
छत टपक रही है।
अच्छा।
हाँ जी।
आप
हर जगह।
कितने समय से?
मैं तो अभी सुबह भर्ती हुई हूँ इनको लेके, मुझे नहीं पता कितने समय से।
सुबह से जब आए हैं तभी से टप रही।
हाँ जी, तभी से ऐसे है वो।
हम्म।
हाँ जी।
तो फिर अ, इलाज कैसे होगा आपका, जब पानी टपक रहा है तो आप बेड भी इधर उधर करना पड़ा रहा?
हाँ जी।
हम्म। क्या क्या मुश्किल आ रही है?
मुश्किल तो हर चीज़ की है यहाँ पे, तो पानी की वजह से नीचे लेट भी नहीं सकते, तबीयत मेरी भी खराब है, बैठना मुश्किल है।
ਜਿਹੜਾ ਹਸਪਤਾਲ ਦੀ ਬਿਲਡਿੰਗ ਹੈ, ਬਹੁਤ ਪੁਰਾਣੀ ਹੈ, ਇੱਕ ਸੌ ਪੱਚੀ ਸਾਲ ਪੁਰਾਣੀ ਹੈ। ਇਸ ਦੀਆਂ ਅਸੀਂ ਛੱਤਾਂ ਚੁੱਤਾਂ ਸਾਫ਼ ਕੀਤੀਆਂ ਪਹਿਲਾਂ ਵੀ, ਬਾਰਿਸ਼ ਤੋਂ ਪਹਿਲਾਂ ਵੀ, ਪਰ ਹੁਣ ਇੰਨੀ ਮੀਂਹ ਦੀ ਝੜੀ ਲੱਗ ਰਹੀ ਹੈ ਅਤੇ ਪਾਣੀ ਕਿਤੋਂ ਵੀ ਚੋ ਸਕਦਾ ਅਤੇ ਬਾਕੀ ਅਸੀਂ ਰਿਪੇਅਰ ਵਾਸਤੇ ਲਿਖ ਕੇ ਦਿੱਤਾ, ਰਿਪੇਅਰ ਕਰਾਈ ਵੀ ਹੈ।
ਮਰੀ-
ਕਿੰਨਾ ਟਾਈਮ ਹੋ ਗਿਆ ਲਿਖ ਕੇ ਦਿੱਤੇ?
ਸਾਨੂੰ ਪਿਛਲੇ ਮਹੀਨੇ ਅਸੀਂ ਵੀਹ ਦਿਨ ਹੋ ਗਏ ਅਸੀਂ ਉੱਪਰ ਡਿਪਾਰਟਮੈਂਟ 'ਚ ਰਿਪੇਅਰ ਵਾਸਤੇ ਗ੍ਰਾਂਟ ਵਾਸਤੇ ਲਿਖਿਆ ਸੀਗਾ ਅਤੇ ਜਦੋਂ ਪੇਂਟ ਦਾ ਵੀ ਅਤੇ ਕੁਛ ਛੱਤਾਂ ਦੀ ਅਸੀਂ ਰਿਪੇਅਰ ਕਰਵਾਈ ਵੀ ਸੀ।
ਮਰੀਜ਼ਾਂ ਦੀ ਫੈਸਿਲਿਟੀ ਵਾਸਤੇ ਕੀ ਉਪਰਾਲੇ ਕਰ ਰਹੇ ਹੋ?
ਮਰੀਜ਼ਾਂ ਦੀ ਫੈਸਿਲਿਟੀ ਵਾਸਤੇ ਅਸੀਂ ਛੱਤਾਂ ਜਿਹੜੀਆਂ ਹੈਗੀਆਂ ਉੱਪਰ ਲਿਖ ਕੇ ਦਿੱਤਾ ਅਤੇ ਜਿੱਥੇ ਜਿੱਥੇ ਹੈਗਾ ਉੱਥੇ ਕਰਵਾ ਵੀ ਰਹੇ ਹਾਂ, ਰਿਪੇਅਰ ਕਰਵਾ ਵੀ ਰਹੇ ਹਾਂ ਖੁਦ।
ਹੂੰ। ਹੂੰ। ਜਿਵੇਂ ਹੁਣ ਕਾਫੀ ਚੋਅ ਰਿਹਾ, ਇਸ ਸੰਬੰਧੀ ਚ ਮਰੀਜ਼ ਕੋਈ ਬੈੱਡ ਉੱਧਰ ਲੈ ਕੇ ਜਾ ਰਿਹਾ, ਉੱਧਰ ਲੈ ਕੇ ਜਾ ਰਿਹਾ, ਪਰੇਸ਼ਾਨ ਤਾਂ ਹੋ ਰਿਹਾ ਮਰੀਜ਼, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਹੁਣ ਅਸੀਂ ਜਿਹੜਾ ਆਪਣੇ ਲੈਵਲ 'ਤੇ ਜਿੰਨਾ ਹੋ ਸਕਦਾ ਤਾਂ ਅਸੀਂ ਠੀਕ ਕਰਵਾਵਾਂਗੇ। ਬਾਕੀ ਅਸੀਂ ਜਿਹੜਾ ਬਾਹ ਜ਼ਿਆਦਾ ਹਾਇਰ ਲੈਵਲ 'ਤੇ ਉਹ ਅਸੀਂ ਲਿਖ ਕੇ ਦਿੱਤਾ।
ਕਿੰਨੇ ਕੁ ਦਾ ਬਜਟ ਆ ਵੀ ਜਿਹੜਾ ਲਿਖ ਕੇ ਭੇਜਿਆ ਜਾਂ ਕੋਈ ਵਿਜ਼ਿਟ ਕਰਕੇ ਗਿਆ, ਕਿੰਨੇ ਦਾ ਖਰਚਾ ਜਿਹੜਾ ਇਸ ਤੇ ਆ ਜਾਊਗਾ?
ਨਹੀਂ, ਇਹ P W D P S C ਵੱਲੋਂ ਹੀ ਹੁੰਦਾ ਹੁੰਦਾ ਸਾਡੇ।
ਹੂੰ ਹੂੰ।
ਉਹ ਆਪੇ ਬਜਟ ਦਾ ਹਿਸਾਬ ਲਗਾਉਂਦੇ ਆ ਅਤੇ ਅਸੀਂ ਲਿਖ ਕੇ ਦੇਣਾ ਹੁੰਦਾ। ਪੀ ਐਸ ਸੀ ਨੂੰ ਅਸੀਂ ਲਿਖ ਕੇ ਦਿੱਤਾ ਚੰਡੀਗੜ੍ਹ।
ਮਤਲਬ ਜਿੰਨ ਜਦੋਂ ਤੱਕ ਬਾਰਿਸ਼ ਆ, ਫਿਰ ਮਤਲਬ ਇਸੇ ਤਰ੍ਹਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊ ਮਰੀਜ਼ਾਂ ਨੂੰ।
ਨਹੀਂ, ਇਸ ਤਰ੍ਹਾਂ ਤਾਂ ਲੋਕਲ ਲੈਵਲ 'ਤੇ ਅਸੀਂ ਥੋੜ੍ਹਾ ਮੋਟਾ ਤਾਂ ਕਰਾਂਗੇ।
ਹੂੰ।